ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਜਾਈਏ। ਅੱਜ ਗੁਰਦੁਆਰਾ ਬਾਬਾ ਜੀਵਨ ਸਿੰਘ ਗੜਾ ਜਲੰਧਰ ਵਿਖੇ ਵਿਜ਼ਨ ਸਪਰਿੰਗ ਐਨਜੀਓ ਵੱਲੋਂ ਬੜਾ ਵੱਡਾ ਉਪਰਾਲਾ ਕਰਕੇ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਲਗਭਗ 550 ਜਿਹੜੇ ਪੇਸ਼ੈਂਟ ਸੀਗੇ, ਡਾਕਟਰ ਜਤਿੰਦਰ ਕੁਮਾਰ ਜੀ, ਉਹਨਾਂ ਨੇ ਬੜੇ, ਮੇਰੇ ਨਾਲ ਖੜ੍ਹੇ ਨੇ ਡਾਕਟਰ ਜਤਿੰਦਰ ਕੁਮਾਰ ਜੀ, ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਸੰਗਤਾਂ ਦਾ ਫ੍ਰੀ ਚੈੱਕਅਪ ਕੀਤਾ, ਐਨਕਾਂ ਵੰਡੀਆਂ ਗਈਆਂ, ਜਿਹਦੇ ਵਿੱਚ ਬੜਾ ਵੱਡਾ ਰੋਲ ਹੈ ਸਾਡੇ ਨਵਦੀਪ ਸਿੰਘ ਜੀ ਸੇਖੋਂ, ਤੇ ਸਾਡੇ ਇਲਾਕੇ ਦੇ ਨਿਵਾਸੀ ਵੀ ਨੇ। ਉਹਨਾਂ ਨਾਲ ਸਤਿੰਦਰ ਕੁਮਾਰ, ਕੁਲਦੀਪ ਸਿੰਘ। ਅਸੀਂ ਗੁਰਦੁਆਰਾ ਬਾਬਾ ਜੀਵਨ ਸਿੰਘ ਗੜੇ ਦੀ ਪ੍ਰਬੰਧਕ ਕਮੇਟੀ ਵੱਲੋਂ, ਦਾਸ ਆਪਣੇ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਅੱਗੋਂ ਵੀ ਬੇਨਤੀ ਕਰਦਾ ਕਿ ਮਾਰਚ ਦੇ ਮਹੀਨੇ ਵਿੱਚ ਇੱਕ ਇਹ ਹੋਰ ਵੱਡਾ ਕੈਂਪ ਲਾਉਣ, ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ, ਇਹ ਲੋੜਵੰਦ ਲੋਕ ਨੇ। ਇੱਥੇ ਲੋੜ ਹੈ ਲੋਕਾਂ ਦੀ ਸੇਵਾ ਕਰਨ ਦੀ, ਕਿਉਂਕਿ ਲੋਕ ਜਿਹੜੇ ਨੇ ਲੋੜਵੰਦ ਨੇ। ਜੇ ਆਪਾਂ ਇਹਨਾਂ ਦੀ ਸੇਵਾ ਕਰਾਂਗੇ ਤਾਂ ਸਾਨੂੰ ਦਰਗਾਹ 'ਚ ਥਾਂ ਵੀ ਮਿਲੇਗੀ। ਤਾਂ ਮੈਂ ਆਪਣੀ ਦਿਲ ਦੀਆਂ ਗਹਿਰਾਈਆਂ ਤੋਂ ਦਾਸ ਮੁੱਖ ਸੇਵਾਦਾਰ ਗੁਰਦੁਆਰਾ ਬਾਬਾ ਜੀਵਨ ਸਿੰਘ ਗੜਾ ਭਿੰਦਰਪਾਲ ਸਿੰਘ ਖਾਲਸਾ, ਡਾਕਟਰ ਜਤਿੰਦਰ ਕੁਮਾਰ ਜੀ ਦਾ, ਨਵਦੀਪ ਸੇਖੋਂ ਦਾ, ਸਤਿੰਦਰ ਕੁਮਾਰ ਜੀ ਦਾ, ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਆਸ ਕਰਦਾ ਕਿ ਅੱਗੋਂ ਵੀ ਸਾਡੇ ਗੁਰਦੁਆਰਾ ਸਾਹਿਬ ਵਿੱਚ ਇਸੇ ਤਰ੍ਹਾਂ ਇਹ ਕੈਂਪ ਲਾ ਕੇ ਤੇ ਜੋ ਲੋੜਵੰਦ ਲੋਕ ਨੇ ਉਹਨਾਂ ਦੀ ਸੇਵਾ ਕਰਦੇ ਰਹਿਣਗੇ। ਧੰਨਵਾਦ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।